ਕੋਲੇ ਗੁਰਦੁਆਰਾ ਸਾਹਿਬ ਹੈ, ਕੋਲੇ ਮੰਦਿਰ ਹੈ, ਡਿਸਪੈਂਸਰੀ ਹੈ, ਉਹਦੇ ਬਿਲਕੁਲ ਐਨ ਵਿਚਾਲੇ ਲਿਆ ਕੇ ਇੱਥੋਂ ਦੀ ਮਿਊਨਿਸਪਲ ਕਮੇਟੀ ਨੇ ਕੂੜਾ ਡੰਪ ਬਣਾਤਾ। ਲੋਕਾਂ ਨੂੰ ਜਿਹੜਾ ਹੈਗਾਗਾ ਇਹ ਮਤਲਬ ਇੱਕ ਆਪਣੇ ਆਪ ਦੇ ਵਿੱਚ ਪੇਸ਼ ਕਰ ਦੇਣਾ ਕਿ ਤੁਸੀਂ ਜਿਹੋ ਜਿਹੇ ਹੈਗੇ ਹੋ, ਜਿੱਥੇ ਹੈਗੇ ਹੋ, ਅਸੀਂ ਜਿਵੇਂ ਤੁਹਾਨੂੰ ਰਹਿਣ ਲਈ ਕਹਿੰਦੇ ਉਵੇਂ ਰਹਿਣਾ ਪੈਣਾ।
ਜੀ ਵੀਰ ਜੀ, ਕੋਈ ਸੁਣਵਾਈ ਨਹੀਂ ਹੈਗੀ ਸਾਡੀ। ਸਾਡੇ ਬੱਚੇ ਬਿਮਾਰ ਨੇ, ਸਾਡੇ ਕੋਈ ਰਿਸ਼ਤੇਦਾਰ ਹੀ ਨਹੀਂ ਆਉਂਦਾ ਹੈਗਾ। ਸਾਡੇ ਸਕੂਲ ਜਿਹੜੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਸਾਡੇ ਬੱਚੇ ਦੱਸ ਨਹੀਂ ਪਾਉਂਦੇ ਵੀ ਸਾਡਾ ਘਰ ਉੱਧਰ ਵਾ। ਸਾਰੇ ਸ਼ਹਿਰ ਦਾ ਕੂੜਾ ਵੀਰ ਜੀ ਇੱਥੇ ਹੀ ਆਉਂਦਾ ਵਾ। ਜਦੋਂ ਇੱਥੇ ਅੱਗ ਲਾ ਜਾਂਦੇ ਨੇ, ਫਿਰ ਧੂੰਆਂ ਸਾਰਾ ਜ਼ਹਿਰੀਲਾ ਸਾਡੇ ਅੰਦਰ ਜਾਂਦਾ ਵਾ। ਸਗੋਂ ਹੋਰ ਸਿੱਟ ਜਾਂਦੇ ਨੇ ਕੂੜਾ, ਚੱਕਦੇ ਤਾਂ ਹੈ ਨਹੀਂਗੇ।
ਜੀ ਸਾਨੂੰ ਵੋਟਾਂ ਪਾਓ, ਫੇਰ ਅਸੀਂ ਤੁਹਾਡਾ ਕੁਝ ਕਰਾਂਗੇ। ਅਸੀਂ ਕਹਿੰਦੇ ਆ ਪਹਿਲਾਂ ਸਾਡਾ ਕੰਮ ਕਰਾਓ, ਫੇਰ ਅਸੀਂ ਵੋਟ ਪਾਵਾਂਗੇ। ਅਸੀਂ ਤਾਂ ਇਹ ਕਹਿੰਦੇ ਆ, ਅਸੀਂ ਹੁਣ ਵੋਟ ਨਹੀਂ ਪਾਉਣੀ ਹੈਗੀ। ਅਸੀਂ ਕਹਾਂਗੇ ਪਹਿਲਾਂ ਸਾਡੇ ਤੋਂ ਸਫਾਈ ਕਰਾਓ, ਫੇਰ ਅਸੀਂ ਵੋਟ ਪਾਵਾਂਗੇ।
ਬੀਬੀ ਵੀ ਆਈ ਸੀ, ਉਹਨੂੰ ਵੀ ਕਿਹਾ ਸੀ ਅਸੀਂ। ਬੀਬੀ ਨੇ ਤਾਂ ਸਾਰੇ ਉਹੀ ਤਾਂ ਕਹਿੰਦੀ, ਹੋਣ ਨਹੀਂ ਦਿੰਦੀ ਉਹ ਸਾਡਾ ਕੰਮ। ਅਸੀਂ ਤਾਂ ਬਹੁਤ ਬਹੁਤ ਜ਼ਿਆਦਾ ਔਖੇ ਹਾਂ, ਅਸੀਂ ਦੱਸ ਨਹੀਂ ਸਕਦੇ। ਬਸ ਸਾਨੂੰ ਆਏਂ ਆ ਵੀ ਅਸੀਂ ਘਰ ਛੱਡ ਕੇ ਨਹੀਂ ਜਾ ਸਕਦੇ।
ਜਗਰਾਓਂ ਦੇ ਵਾਰਡ ਨੰਬਰ 6 ਦੇ ਵਿੱਚ ਖੜੇ ਆ ਤੇ ਮੇਰੇ ਪਿੱਛੇ ਤੁਸੀਂ ਇੱਕ ਕੂੜਾ ਡੰਪ ਦੇਖ ਰਹੇ ਹੋ, ਬਿਲਕੁਲ ਸੰਘਣੀ ਬਸੋਂ ਦੇ ਵਿੱਚ, ਜਿੱਥੇ ਆਸੇ-ਪਾਸੇ ਲੋਕਾਂ ਦੇ ਘਰ ਨੇ, ਕੋਠੀਆਂ ਨੇ, ਕੋਲੇ ਪਾਰਕ ਆ, ਕੋਲੇ ਗੁਰਦੁਆਰਾ ਸਾਹਿਬ ਹੈ, ਕੋਲੇ ਮੰਦਿਰ ਹੈ, ਡਿਸਪੈਂਸਰੀ ਹੈ, ਉਹਦੇ ਬਿਲਕੁਲ ਐਨ ਵਿਚਾਲੇ ਲਿਆ ਕੇ ਇੱਥੋਂ ਦੀ ਮਿਊਨਿਸਪਲ ਕਮੇਟੀ ਨੇ ਕੂੜਾ ਡੰਪ ਬਣਾਤਾ। ਇਹ ਕੂੜਾ ਡੰਪ ਨਹੀਂ ਹੈ, ਇੱਥੇ ਛੱਪੜ ਸੀ। ਪਿੰਡਾਂ ਦੇ ਛੱਪੜ ਪੁਰਾਣੇ ਸਾਡੇ ਸ਼ਹਿਰਾਂ ਦੇ ਵਿੱਚ ਹਰ ਜਗ੍ਹਾ ਹੁੰਦੇ ਨੇ, ਪਰ ਇਸ ਛੱਪੜ ਨੂੰ ਕੂੜੇ ਡੰਪ ਦਾ ਰੂਪ ਦੇ ਦੇਣਾ ਤੇ ਇੱਥੇ ਜਿਹੜਾ ਲੋਕਾਂ ਨੂੰ ਇੱਕ ਬਿਮਾਰੀਆਂ ਦਾ ਸੱਦਾ ਦੇ ਦੇਣਾ, ਲੋਕਾਂ ਨੂੰ ਜਿਹੜਾ ਹੈਗਾਗਾ ਇਹ ਮਤਲਬ ਇੱਕ ਆਪਣੇ ਆਪ ਦੇ ਵਿੱਚ ਪੇਸ਼ ਕਰ ਦੇਣਾ ਕਿ ਤੁਸੀਂ ਜਿਹੋ ਜਿਹੇ ਹੈਗੇ ਹੋ, ਜਿੱਥੇ ਹੈਗੇ ਹੋ, ਅਸੀਂ ਜਿਵੇਂ ਤੁਹਾਨੂੰ ਰਹਿਣ ਲਈ ਕਹਿੰਦੇ ਉਵੇਂ ਰਹਿਣਾ ਪੈਣਾ। ਚਸ਼ਮਦੀਦ ਜਾਂ ਇੱਥੋਂ ਦੇ ਵਸਨੀਕ ਲੋਕਲ ਜਿਨ੍ਹਾਂ ਦੇ ਸਾਹਮਣੇ ਘਰ ਨੇ, ਉਹ ਸਾਡੇ ਨਾਲ ਨੇ। ਮਾਤਾ ਜੀ, ਆ ਕਿੰਨੇ ਕੁ ਟਾਈਮ ਤੋਂ ਆ?
ਇਹ ਮੇਰੇ ਖਿਆਲ ਹੋ ਗਿਆ ਹੋਊਗਾ 2-3 ਸਾਲ ਜੀ। ਸਾਡੇ ਬੱਚੇ ਬਿਮਾਰ ਹੋ ਜਾਂਦੇ ਆ, ਧੂਣਾ ਇੱਥੇ ਉਹ ਅੱਗ ਲਾ ਜਾਂਦੇ ਆ। ਸਾਡੇ ਬੱਚੇ ਅੱਗ ਬੁਝਾਉਣ ਵਾਲਿਆਂ ਨੂੰ ਕਹਿੰਦੇ ਵੀ ਅੱਗ ਬੁਝਾ ਕੇ ਜਾਓ, ਬਿਮਾਰ ਹੋ ਜਾਂਦੇ ਸਾਡੇ ਬੱਚੇ। ਅਸੀਂ ਕਹਿੰਦੇ ਵੀ ਆ ਕੂੜਾ ਚੱਕਣ ਇੱਥੋਂ। ਹਾਂ।
ਕੋਈ ਚੱਕਣ ਨੂੰ ਕਹਿੰਦੇ ਆ?
ਕੋਈ ਨਹੀਂ ਕਹਿੰਦਾ ਜੀ ਇੱਥੇ ਤਾਂ। ਹਾਂ, ਕੋਈ ਨਹੀਂ ਕਹਿੰਦਾ। ਅਸੀਂ ਕਹਿੰਦੇ ਆ ਵੀ ਚੱਕੋ।
ਕੋਈ ਸੁਣਦਾ?
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ ਇੱਥੇ ਤਾਂ। ਆ ਮੁੰਡਾ ਬੈਠਾ ਵਾ, ਕੱਲ ਪਰਸੋਂ ਦਾ ਤਾਂ ਨਹੀਂ ਸਿੱਟਣ ਲੱਗੇ, ਆ ਇੱਥੇ ਬੈਠਾ ਵਾ।
ਜੀ।
ਹਾਂ।
ਇੱਧਰ ਭੈਣ ਜੀ, ਜਿਵੇਂ ਮਾਤਾ ਜੀ ਨੇ ਦੱਸਿਆ ਵੀ ਕੂੜਾ ਸੁੱਟ ਜਾਂਦੇ ਆ, ਕੋਈ ਸਾਡੀ ਸੁਣਵਾਈ ਨਹੀਂ ਹੈ। ਬਿਲਕੁਲ ਸਾਹਮਣੇ ਤੁਹਾਡੇ ਘਰ ਆ, ਨਿੱਕੇ ਨਿੱਕੇ ਤੁਹਾਡੇ ਬੱਚੇ ਆ। ਪਹਿਲੀ ਗੱਲ ਤੇ ਕੂੜਾ ਡੰਪ ਬਣਾਉਣ ਵਾਲੀ ਜਗ੍ਹਾ ਨਹੀਂ ਹੈਗੀਗੀ ਤੇ ਦੂਜੀ ਉੱਤੋਂ ਕੋਈ ਸੁਣਵਾਈ ਕੋਈ ਨਹੀਂ ਤੁਹਾਡੀ।
ਬਿਲਕੁਲ ਜੀ ਵੀਰ ਜੀ, ਕੋਈ ਸੁਣਵਾਈ ਨਹੀਂ ਹੈਗੀ ਸਾਡੀ। ਸਾਡੇ ਬੱਚੇ ਬਿਮਾਰ ਨੇ, ਸਾਡੇ ਕੋਈ ਰਿਸ਼ਤੇਦਾਰ ਹੀ ਨਹੀਂ ਆਉਂਦਾ ਹੈਗਾ। ਸਾਡੇ ਸਕੂਲ ਜਿਹੜੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਸਾਡੇ ਬੱਚੇ ਦੱਸ ਨਹੀਂ ਪਾਉਂਦੇ ਵੀ ਸਾਡਾ ਘਰ ਉੱਧਰ ਵਾ, ਕਿਉਂਕਿ ਸ਼ਰਮ ਵਾਲੀ ਗੱਲ ਆ, ਸਾਨੂੰ ਤਾਂ ਖੁਦ ਵੀ ਸ਼ਰਮ ਆਉਂਦੀ ਆ, ਸਾਡਾ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਹੈਗਾ ਗਾ ਤੇ ਨਾਲੇ ਕੂੜਾ ਚੱਕਦੇ ਵੀ ਹੈ ਨਹੀਂਗੇ। ਸਾਰੇ ਸ਼ਹਿਰ ਦਾ ਕੂੜਾ ਵੀਰ ਜੀ ਇੱਥੇ ਹੀ ਆਉਂਦਾ ਵਾ।
ਸਾਡੇ ਬੱਚੇ ਬਿਮਾਰ ਨੇ, ਸਾਡੇ ਬੱਚੇ ਅਸੀਂ ਅੰਦਰ ਕੁੰਡਾ ਲਾ ਕੇ ਬਿਠਾਉਂਦੇ ਹਾਂ, ਬਿਲਕੁਲ ਬਾਹਰ ਨਹੀਂ ਖੇਡ ਸਕਦੇ ਹੈਗੇ। ਜਦੋਂ ਇੱਥੇ ਅੱਗ ਲਾ ਜਾਂਦੇ ਨੇ, ਫਿਰ ਧੂੰਆਂ ਸਾਰਾ ਜ਼ਹਿਰੀਲਾ ਸਾਡੇ ਅੰਦਰ ਜਾਂਦਾ ਵਾ, ਤੇ ਜਦੋਂ ਫਿਰ ਉਹ ਅੱਗ ਬੁਝਾਉਣ ਵਾਲੇ ਆਉਂਦੇ ਨੇ, ਉਹ ਫਿਰ ਗੰਦਾ ਪਾਣੀ ਸਾਰਾ ਇੱਥੇ ਆ ਜਾਂਦਾ, ਉਹ ਸਮੈਲ ਬਹੁਤ ਜ਼ਿਆਦਾ ਆਉਂਦੀ ਆ, ਸਾਡੇ ਤੋਂ ਬਾਹਰ ਵੀ ਨਹੀਂ ਨਿਕਲਿਆ ਜਾਂਦਾ। ਦੇਖੋ ਸਾਡੀਆਂ ਦੁਕਾਨਾਂ ਨੇ, ਜਦੋਂ ਅਸੀਂ ਦੁਕਾਨਾਂ ਖੋਲ੍ਹਦੇ ਹਾਂ ਸਾਡੇ ਸਾਹਮਣੇ ਬਿਲਕੁਲ ਸਾਨੂੰ ਦਿਖਦਾ ਵਾ, ਸਾਡੇ ਕੋਲ ਕਸਟਮਰ ਨਹੀਂ ਕੋਈ ਆਉਂਦਾ ਹੈਗਾ, ਕੋਈ ਆਉਂਦਾ ਹੀ ਨਹੀਂ ਹੈਗਾ, ਸਾਡੇ ਸ਼ਰਮ ਹੀ ਬਹੁਤ ਆਉਂਦੀ ਆ ਸਾਨੂੰ ਤਾਂ ਇੱਥੋਂ। ਹਾਂਜੀ, ਤੇ ਨਾ ਹੀ ਕੋਈ ਲੰਘਦੇ ਆ, ਸਾਨੂੰ ਕਹਿ ਦਿੰਦੇ ਨੇ ਕਿ ਤੁਹਾਡੇ ਘਰ ਇੰਨੇ ਵਧੀਆ ਨੇ ਤੇ ਤੁਸੀਂ ਅੱਗੇ ਕਿਉਂ ਨਹੀਂ ਕਰਵਾਉਂਦੇ ਹੈਗੇ, ਸਹੀ ਨਹੀਂ। ਕੀ ਅਸੀਂ ਕਰੀਏ? ਇੱਥੇ ਧਰਨੇ ਵੀ ਵੀਰ ਜੀ ਬਹੁਤ ਲਾਏ ਨੇਗੇ ਤੇ ਬਹੁਤ ਅਸੀਂ ਤਾਂ ਕਮੇਟੀ ਦੇ ਵਿੱਚ ਵੀ ਜਾ ਕੇ ਵੀ ਬਹੁਤ ਅਸੀਂ ਰਾਏਕੋਟ ਅੱਡੇ ਵੀ ਧਰਨਾ ਲਾਇਆ, ਪਰ ਕੋਈ ਸੁਣਵਾਈ ਨਹੀਂ ਹੁੰਦੀ। ਸਗੋਂ ਹੋਰ ਸਿੱਟ ਜਾਂਦੇ ਨੇ ਕੂੜਾ, ਚੱਕਦੇ ਤਾਂ ਹੈ ਨਹੀਂਗੇ। ਕਹਿ ਦਿੰਦੇ ਨੇ ਅਸੀਂ ਚੱਕਾਂਗੇ, ਕਰਾਂਗੇ ਕਰਾਂਗੇ, ਪਰ ਕੋਈ ਇੱਥੇ ਕੁਝ ਨਹੀਂ ਕਰਦਾ ਹੈਗਾ ਵੀਰ ਜੀ। ਇਹਨੂੰ ਕਈ ਸਾਲ ਹੋ ਗਏ, ਘੱਟੋ ਘੱਟ 5-6 ਸਾਲ ਹੋ ਗਏ, ਇਸੇ ਤਰ੍ਹਾਂ ਹੀ ਆ ਇਹ ਗੰਦ।
ਇਹਦੇ ਬਾਰੇ ਤੁਸੀਂ ਕਿਹਾ ਧਰਨੇ ਵੀ ਲਾਏ, ਅਫਸਰਾਂ ਨੂੰ ਵੀ ਕਿਹਾ ਹਨਾ, ਕੋਈ ਸੁਣਵਾਈ ਨਹੀਂ ਹੋਈ। ਜਿਵੇਂ ਅਸੀਂ ਐਮਸੀ ਸਾਹਿਬ ਨਾਲ ਵੀ ਗੱਲ ਕੀਤੀ, ਉਹ ਵੀ ਕਹਿੰਦੇ ਸਾਡੀ ਕੋਈ ਸੁਣਦਾ ਨਹੀਂ ਹੈਗਾ। ਤੇ ਨੁਮਾਇੰਦੇ ਤੁਸੀਂ ਚੁਣੇ ਆ, ਫਿਰ ਜਦੋਂ ਸੁਣਦੇ ਹੀ ਨਹੀਂ ਹੈਗੇ, ਫਿਰ ਇਹ ਨੁਮਾਇੰਦੇ ਕਿਸ ਕੰਮ ਦੇ ਆ?
ਕਿਸੇ ਕੰਮ ਦੇ ਨਹੀਂ ਹੈਗੇ ਵੀਰ ਜੀ। ਅਸੀਂ ਬਹੁਤ ਔਖੇ ਆ, ਸਾਡੇ ਬੱਚੇ ਬਿਮਾਰ ਹੋ ਰਹੇ ਨੇਗੇ, ਬੱਚਿਆਂ ਨੂੰ ਸ਼ਰਮ ਆਉਂਦੀ ਆ, ਆਪਣੇ ਜਿਹੜੇ ਵੀ ਦੋਸਤ ਨੇ ਇਹਨਾਂ ਨੂੰ, ਉਹਨਾਂ ਨੂੰ ਦੱਸਦੇ ਨੇਗੇ ਵੀ ਸਾਡੇ ਉੱਥੇ ਛੱਪੜ ਕੋਲੇ ਘਰ ਆ ਤੁਹਾਡੇ, ਇੱਥੇ ਇੰਨੇ ਵੱਡੇ ਕੂੜੇ ਦੇ ਢੇਰ ਲੱਗੇ ਹੋਏ ਨੇਗੇ। ਬੱਚੇ ਕਹਿੰਦੇ ਸਾਨੂੰ ਸ਼ਰਮ ਆਉਂਦੀ ਆ ਆਪਣੇ ਦੋਸਤਾਂ ਨੂੰ ਦੱਸਦਿਆਂ ਨੂੰ। ਕਹਿੰਦੇ ਜਦੋਂ ਵੀ ਕੋਈ ਪੁੱਛਦਾ ਇਹੀ ਕਹਿੰਦੇ ਤੁਹਾਡੇ ਛੱਪੜ ਕੋਲੇ ਘਰ ਵਾ, ਤੁਹਾਡੇ ਕੂੜੇ ਕੋਲੇ ਘਰ ਵਾ, ਐਂ ਕਹਿੰਦੇ ਨੇਗੇ। ਨਾ ਬੱਚੇ ਰੋਟੀ ਖਾ ਪਾਉਂਦੇ ਨੇਗੇ, ਬਹੁਤ ਗੰਦੀ ਸਮੈਲ ਆਉਂਦੀ ਆ।
ਕੋਲੇ ਹੀ ਤੁਹਾਡੇ ਪਾਰਕ ਆ, ਸਵੇਰੇ ਉੱਠ ਕੇ ਲੋਕ ਇੱਥੇ ਸੈਰ ਕਰਨ ਆਉਂਦੇ ਆ।
ਜਾਂਦੇ ਹੀ ਨਹੀਂ ਬੱਚੇ, ਜਾਂਦੇ ਨਹੀਂ ਬੱਚੇ, ਬਹੁਤ ਗੰਦੀ ਸਮੈਲ ਆਉਂਦੀ ਆ ਪਾਰਕ ਦੇ ਵਿੱਚ। ਸਾਨੂੰ ਇਹਦਾ ਕੋਈ ਸੁੱਖ ਨਹੀਂ ਹੈਗਾ ਪਾਰਕ ਦਾ ਸਾਨੂੰ।
ਜੀ।
ਹਾਂਜੀ।
ਹਾਂਜੀ ਭੈਣ ਜੀ।
ਮੈਂ ਕਿਹਾ ਪਾਰਕ ਵਿੱਚ ਦੀ ਲੰਘੀਏ ਕਿੱਧਰ ਦੀ ਜਗ੍ਹਾ ਤਾਂ ਹੈ ਨਹੀਂ ਜੇ ਤਾਂ ਕਮੇਟੀ ਵਾਲਿਆਂ ਨੂੰ ਚਾਹੀਦਾ ਵਾ ਵੀ ਇੱਥੇ ਸਾਫ ਸਫਾਈ ਕਰਨ।
ਰਸਤੇ ਦੇ ਵਿੱਚ ਤਾਂ ਕੂੜਾ ਪਿਆ ਵਾ।
ਜਦੋਂ ਇਹ ਸੜਕ ਪਾਸ ਹੋਈ ਸੀਗੀ ਉਦੋਂ ਉਹਨਾਂ ਕਹਿ ਕੇ ਗਏ ਸੀ ਵੀ ਅਸੀਂ ਇੱਥੇ ਸਫਾਈ ਕਰਵਾਵਾਂਗੇ। ਸਫਾਈ ਕਰਵਾਈ ਵੀ, ਬਾਅਦ ਵਿੱਚ ਉਹਨਾਂ ਨੇ ਆ ਫੇਰ ਕੂੜੇ ਦਾ ਢੇਰ ਲਾਤਾ। ਜਦੋਂ ਵੋਟਾਂ ਵਾਲੇ ਆਉਂਦੇ ਆ, ਇੱਥੇ ਟੈਂਟ ਲਾ ਕੇ ਦਿਖਾ ਦਿੰਦੇ ਉਹਨਾਂ ਨੂੰ ਵੀ ਇੱਥੇ ਟੈਂਟ ਲੱਗਿਆ ਹੋਇਆ।
ਉਦੋਂ ਨਹੀਂ ਬੋਲਦੇ ਤੁਸੀਂ?
ਬਹੁਤ ਬੋਲਦੇ ਆ, ਅਸੀਂ ਤਾਂ ਬਹੁਤ ਕਹਿੰਦੇ ਆ।
ਜੀ ਸਾਨੂੰ ਵੋਟਾਂ ਪਾਓ, ਫੇਰ ਅਸੀਂ ਤੁਹਾਡਾ ਕੁਝ ਕਰਾਂਗੇ। ਅਸੀਂ ਕਹਿੰਦੇ ਆ ਪਹਿਲਾਂ ਸਾਡਾ ਕੰਮ ਕਰਾਓ, ਫੇਰ ਅਸੀਂ ਵੋਟ ਪਾਵਾਂਗੇ। ਅਸੀਂ ਤਾਂ ਇਹ ਕਹਿੰਦੇ ਆ।
ਵੋਟਾਂ ਵੀ ਬੰਦ ਕਰ
ਅਸੀਂ ਹੁਣ ਵੋਟ ਨਹੀਂ ਪਾਉਣੀ ਹੈਗੀ, ਅਸੀਂ ਕਹਾਂਗੇ ਪਹਿਲਾਂ ਸਾਡੇ ਤੋਂ ਸਫਾਈ ਕਰਾਓ, ਫੇਰ ਅਸੀਂ ਵੋਟ ਪਾਵਾਂਗੇ। ਹਾਂਜੀ।
ਕੀ ਕਹਿੰਦੇ ਸੀ ਤੁਸੀਂ?
ਸਾਡੇ ਤਾਂ ਇੱਕ ਤਰ੍ਹਾਂ ਦੀ ਪਛਾਣ ਹੀ ਬਣ ਗਈ, ਜਦੋਂ ਅਸੀਂ ਕਹਿੰਦੇ ਨੇ ਵੀ ਸਾਡਾ ਰਾਏਕੋਟ ਅੱਡੇ ਵਾਲੇ ਪਾਸੇ ਘਰ ਆ, ਕਹਿੰਦੇ ਨੇ ਉਹ ਜਿੱਥੇ ਕੂੜਾ ਵਾ ਉੱਥੇ ਤੁਹਾਡਾ ਘਰ ਆ, ਐਵੇਂ ਹੀ ਕਹਿੰਦੇ ਨੇ। ਪਛਾਣ ਹੀ ਬਣ ਗਈ ਇੱਕ ਤਰ੍ਹਾਂ ਦੀ ਸਾਡੀ, ਕਿਉਂਕਿ ਇਹ ਤਾਂ ਹੁਣ ਕਿੰਨੇ ਸਾਲ ਹੀ ਹੋ ਗਏ ਇਹਨੂੰ, ਇਹ ਕਿਹੜਾ ਅੱਜ ਦਾ ਵਾ, ਘੱਟੋ ਘੱਟ 5-6 ਸਾਲ ਹੋ ਗਏ। ਜਦੋਂ ਕੋਈ ਵੋਟਾਂ ਲੈਣ ਆਉਂਦਾ ਵਾ, ਅਸੀਂ ਕਹਿੰਦੇ ਨੇ ਆਹ ਦੇਖੋ, ਕਹਿਣਗੇ ਵੋਟਾਂ ਪਾਓ। ਬਾਅਦ ਵਿੱਚ ਵੀਰ ਜੀ ਕਿਹਨੇ ਆਉਣਾ ਵਾ ਫਿਰ? ਉਹ ਤਾਂ ਵੋਟਾਂ ਲੈਣ ਤੱਕ ਮਤਲਬ ਹੁੰਦਾ ਅਗਲੇ ਨੂੰ, ਮੁੜ ਕੇ ਤਾਂ ਕੋਈ ਨਹੀਂ ਆਉਂਦਾ ਇੱਥੇ, ਕੋਈ ਦੇਖਦਾ ਵੀ ਨਹੀਂ ਹੈਗਾ। ਜਿਹੜਾ ਵੀ ਕੋਈ ਆਇਆ ਵਾ ਨਾ ਤੇ ਜਿੱਤ ਕੇ ਗਿਆ ਹਮੇਸ਼ਾ ਹੀ। ਹਰ ਇੱਕ ਕੋਈ ਵੀ ਆਉਂਦਾ ਸਾਡੇ ਕੋਲੇ ਇੱਥੇ, ਤਿਵਾੜੀ ਜੀ ਆਏ ਨੇ ਉਹ ਵੀ ਜਿੱਤ ਕੇ ਗਿਆ, ਰਾਜਾ ਵੜਿੰਗ ਆਏ ਉਹ ਵੀ ਜਿੱਤ ਕੇ ਗਿਆ ਵਾ, ਤੇ ਬਿੱਟੂ ਆਏ ਉਹ ਵੀ ਜਿੱਤ ਕੇ ਗਿਆ, ਪਰ ਮੁੜ ਕੇ ਕੋਈ ਨਹੀਂ ਆਉਂਦਾ ਇੱਕ ਵਾਰੀ।
ਬੀਬੀ?
ਬੀਬੀ ਵੀ ਆਈ ਸੀ, ਉਹਨੂੰ ਵੀ ਕਿਹਾ ਸੀ ਅਸੀਂ। ਬੀਬੀ ਦੇ ਤਾਂ ਸਾਰੇ ਉਹੀ ਤਾਂ ਕਹਿੰਦੀ ਹੋਣ ਨਹੀਂ ਦਿੰਦੀ ਉਹ ਸਾਡਾ ਕੰਮ। ਉਹ ਐਂਟੀ ਪਾਰਟੀ ਆ ਨਾ ਵੀਰ ਜੀ, ਸਾਡੇ ਕਾਂਗਰਸ ਵੱਲੀ ਹੋਏ ਨੇ ਨਾ ਸਾਡੇ ਐਮਸੀ ਨੇ ਜਿਹੜੇ, ਤੇ ਉਹੀ ਨਹੀਂ ਹੋਣ ਦਿੰਦੀ ਸਾਡਾ ਕੰਮ ਵੀਰ ਜੀ। ਇਹ ਹੋਈ ਸੀਗੀ ਸੜਕ ਪਾਸ ਆ ਵੀ ਹੋਈ ਸੀਗੀ, ਉਹਨੇ ਨਹੀਂ ਬਣ ਦਿੱਤੀ ਹੈਗੀ। ਤੇ ਉਹ ਕਹਿੰਦੀ ਮੈਂ ਪਹਿਲਾਂ ਮੇਰੇ ਵਾਲੇ ਪਾਸੇ ਹੋਵੋ, ਵੋਟਾਂ ਮੈਨੂੰ ਦੇਵੋ। ਵੋਟਾਂ ਅਸੀਂ ਤਾਂ ਕਹਿੰਦੇ ਹਾਂ ਵੀ ਸਾਡਾ ਕੰਮ ਜਿਹੜਾ ਕੋਈ ਕਰੂਗਾ ਅਸੀਂ ਵੋਟਾਂ ਪਾਵਾਂਗੇ। ਜਦੋਂ ਹੁਣ ਸਾਡਾ ਕੰਮ ਹੀ ਨਹੀਂ ਵੀਰ ਜੀ, ਅਸੀਂ ਤਾਂ ਹੁਣ ਇਸ ਵਾਰੀ ਸਹੁੰ ਖਾ ਲਈ, ਅਸੀਂ ਤਾਂ ਪਾਉਣੀ ਹੀ ਨਹੀਂ ਹੈਗੀ ਵੋਟ ਕਿਸੇ ਨੂੰ ਨਹੀਂ ਪਾਉਣੀ।
ਕਹਿਣ ਤੋਂ ਭਾਵ ਕਿ ਰਾਜਨੀਤਿਕ ਜਿਹੜੀ ਖੁੰਦਕ ਹੁੰਦੀ ਆ ਵੀ ਤੁਸੀਂ ਦੂਜੀ ਪਾਰਟੀ ਦੇ ਹੋ, ਸਾਡੇ ਵੱਲ ਹੋਵੋ, ਪਹਿਲਾਂ ਸਰੋਪੇ ਲੈ ਕੇ ਸਾਡੀ ਪਾਰਟੀ ਚ ਆਓ, ਫੇਰ ਤੁਹਾਡਾ ਕੰਮ ਕਰਾਂਗੇ, ਇਹ ਉਹੀ ਖੁੰਦਕ ਕੱਢੀ ਜਾ ਰਹੀ ਹੈ।
ਉਹੀ ਆ ਵੀਰ ਜੀ, ਉਹੀ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਕੱਟੜ ਕਾਂਗਰਸੀ ਹਾਂ ਸ਼ੁਰੂ ਤੋਂ, ਕਿਉਂਕਿ ਸਾਡੇ ਵੀਰ ਜੀ ਵੀ, ਸਾਡੇ ਤਾਇਆ ਜੀ ਇੰਦਰਜੀਤ ਲੋਟ, ਉਹ ਵੀ ਕਾਂਗਰਸ ਪਾਰਟੀ ਦੇ ਹੀ ਆਗੂ ਸੀਗੇ। ਸਾਡੇ ਵੀਰ ਜੀ ਇਹ ਵੀ ਕਾਂਗਰਸ ਪਾਰਟੀ ਦੇ ਹੀ ਨੇਗੇ। ਉਹਨਾਂ ਨੂੰ ਇਹ ਆ ਵੀ ਇਹਨਾਂ ਨਾਲ ਤੁਰੇ ਫਿਰਦੇ ਆ। ਤੇ ਬਾਕੀ ਇਹ ਗੱਲ ਆ ਵੀ ਉਹ ਤਾਂ ਹੁਣ ਐਮਐਲਏ, ਉਹਨੂੰ ਤਾਂ ਸਾਰੇ ਸ਼ਹਿਰ ਦਾ ਕਰਨਾ ਚਾਹੀਦਾ ਵਾ ਨਾ, ਦੇਖਣਾ ਚਾਹੀਦਾ ਵਾ ਆ ਕੇ, ਪਰ ਉਹਨੂੰ ਇਹੀ ਆ ਵੀ ਬਸ ਮੇਰੇ ਵਾਲੇ ਪਾਸੇ ਹੋ ਜਾਓ, ਅਸੀਂ ਪਾ ਦਾਂਗੇ, ਅਸੀਂ ਤਾਂ ਕਹਿੰਦੇ ਹਾਂ ਪਾ ਦਾਂਗੇ ਵੋਟ, ਸਾਡਾ ਹੱਲ ਤਾਂ ਕਰੋ ਕੋਈ।
ਐਮਐਲਏ ਤਾਂ ਸਭ ਦਾ ਹੁੰਦਾ, ਹੁਣ ਕਿਸੇ ਨੇ ਵੋਟ ਪਾਈ ਭਾਵੇਂ ਨਹੀਂ ਪਾਈ, ਹੁਣ ਵਿਕਾਸ ਕਰਨਾ ਤਾਂ ਸਾਰੇ ਸ਼ਹਿਰ ਦਾ ਉਹਨਾਂ ਦਾ ਫਰਜ਼ ਹੈ ਨਾ।
ਬਿਲਕੁਲ ਨਹੀਂ, ਉਹਨਾਂ ਨੇ ਤਾਂ ਬਸ ਤੁਹਾਨੂੰ ਪਤਾ ਹੀ ਆ, ਬਾਕੀ ਤੁਸੀਂ ਸੁਣਿਆ ਹੀ ਹੋਊਗਾ ਉਹਨਾਂ ਬਾਰੇ, ਉਹ ਖੁਦ ਹੀ ਨਹੀਂ ਚਾਹੁੰਦੇ ਹੈਗੇ ਵੀ ਇੱਥੋਂ ਸਾਡੇ ਸਾਫ਼ ਹੋਵੇ। ਉਹ ਆਏ ਵੀ ਸੀਗੇ, ਅਸੀਂ ਕਿਹਾ ਵੀ ਸੀ, ਕਹਿੰਦੇ ਪਹਿਲਾਂ ਵੋਟਾਂ ਪਾਵੋ। ਅਸੀਂ ਕਿਹਾ ਪਾ ਦਾਂਗੇ ਵੋਟਾਂ, ਪਹਿਲਾਂ ਸਾਡਾ, ਫਿਰ ਮੁੜ ਕੇ ਕਿਹਨੇ ਪਾਉਣਾ ਆਉਣਾ ਵੀਰ ਜੀ, ਵੋਟਾਂ ਲੈ ਲੈਣੀਆਂ ਨੇ।
ਕਾਂਗਰਸ ਦੇ ਨੁਮਾਇੰਦੇ ਨੇ, ਉਹ ਬੇਸ਼ੱਕ ਨਹੀਂ ਜਿੱਤੇ, ਗੱਲ ਵੱਖਰੀ ਆ, ਪਰ ਉਹ ਕੋਈ ਤੁਹਾਡੀ ਲੜਾਈ ਲੜ ਰਹੇ ਆ ਮੂਹਰੇ ਲੱਗ ਕੇ, ਉਹਨਾਂ ਨੂੰ ਤਾਂ ਤੁਹਾਡਾ ਸਾਥ ਦੇਣਾ ਚਾਹੀਦਾ, ਰੋਸ ਪ੍ਰਦਰਸ਼ਨ ਕੋਈ ਧਰਨਾ।
ਸਾਡੇ ਵੀਰ ਜੀ ਸਾਡੇ ਨਾਲ ਖੜੇ ਨੇ ਹਮੇਸ਼ਾ, ਇਹ ਜਦੋਂ ਵੀ ਅਸੀਂ ਜਾਂਦੇ ਸਾਡੇ ਨਾਲ ਜਾਂਦੇ ਨੇ, ਇਹਨਾਂ ਨੇ ਸਾਡਾ ਹਮੇਸ਼ਾ ਸਾਥ ਦਿੱਤਾ ਵਾ।
ਨਹੀਂ, ਇਹ ਤਾਂ ਐਮਸੀ ਸਾਹਿਬ ਨੇ, ਉੱਪਰ ਜਿਹੜੇ ਤੁਹਾਡੇ
ਇਹ ਤਾਂ ਸਾਡੇ ਨੇ, ਪਰ ਜਿਹੜੇ ਕੋਈ ਬਿਲਕੁਲ ਨਹੀਂ ਵੀਰ ਜੀ, ਆਉਂਦੇ ਹੀ ਨਹੀਂ ਮੁੜ ਕੇ, ਕੋਈ ਨਹੀਂ।
ਰਾਜਾ ਵੜਿੰਗ ਕਿੱਥੋਂ ਜਿੱਤਿਆ?
ਆਇਆ ਹੀ ਨਹੀਂ ਮੁੜ ਕੇ, ਉਹ ਵੀ ਨਹੀਂ ਆਇਆ। ਬਿੱਟੂ ਵੀ ਨਹੀਂ ਆਇਆ। ਬਿੱਟੂ ਤਾਂ ਚਲੋ ਦੂਸਰੀ ਪਾਰਟੀ ਦੇ ਵਿੱਚ ਹੁਣ ਸ਼ਾਮਿਲ ਹੋ ਗਿਆ, ਜਦੋਂ ਉਹ ਵੀ ਜਿੱਤ ਕੇ ਗਿਆ ਸੀ ਉਹ ਵੀ ਨਹੀਂ ਆਇਆ ਹੈਗਾ, ਨਾ ਰਾਜਾ ਵੜਿੰਗ ਆਇਆ, ਕੋਈ ਵੀ ਨਹੀਂ ਮੁੜ ਕੇ ਆਉਂਦਾ ਹੈਗਾ। ਇੱਕ ਵਾਰੀ ਆਉਂਦੇ ਆ ਵੋਟਾਂ ਮੰਗਣ, ਹੱਥ ਵੀ ਜੋੜਦੇ ਆ, ਤੇ ਅਸੀਂ ਕਹਿੰਦੇ ਨੇ ਵੀ ਇੱਧਰਲੇ ਪਾਸੇ ਦੇਖੋ, ਨਹੀਂ ਭੈਣੇ ਤੁਸੀਂ ਜ਼ੋਰ ਲਾਵੋ ਸਾਡੇ ਪਿੱਛੇ ਤੇ ਅਸੀਂ ਕੋਈ ਨਹੀਂ ਤੁਹਾਡੇ ਨਾਲ ਖੜਾਂਗੇ। ਮੁੜ ਕੇ ਵੀਰ ਜੀ ਕੋਈ ਨਹੀਂ ਆਉਂਦਾ ਹੈਗਾ। ਅਸੀਂ ਤਾਂ ਬਹੁਤ ਬਹੁਤ ਜ਼ਿਆਦਾ ਔਖੇ ਹਾਂ, ਅਸੀਂ ਦੱਸ ਨਹੀਂ ਸਕਦੇ। ਬਸ ਸਾਨੂੰ ਆਏ ਆ ਵੀ ਅਸੀਂ ਘਰ ਛੱਡ ਕੇ ਨਹੀਂ ਜਾ ਸਕਦੇ ਇੱਕ ਇੱਥੋਂ ਅਸੀਂ, ਕਿਉਂਕਿ ਹੁਣ ਅਸੀਂ ਸ਼ੁਰੂ ਤੋਂ ਹੀ ਇੱਥੇ ਰਹਿੰਦੇ ਹਾਂ, ਸਾਨੂੰ ਤਾਂ ਘੱਟੋ ਘੱਟ 50 ਸਾਲ ਹੋ ਗਏ ਇੱਥੇ ਹੀ ਰਹਿੰਦਿਆਂ ਨੂੰ, ਪਰ ਅਸੀਂ ਜਾ ਵੀ ਨਹੀਂ ਸਕਦੇ ਕਿਤੇ, ਪਰ ਸਾਡਾ ਰਹਿਣਾ ਬਹੁਤ ਮੁਸ਼ਕਲ ਹੋਇਆ ਪਿਆ ਵਾ।
ਇੱਕ ਬਾਈ ਜੀ ਨੇ, ਤੁਹਾਡੇ ਐਮਸੀ ਸਾਹਿਬ ਨੇ ਗੱਲ ਕਹੀ ਕਿ ਜਿੰਨੇ ਸ਼ਹਿਰ ਦੇ ਵਿੱਚ ਐਸਸੀ ਐਮਸੀ ਜਿੱਤੇ ਨੇ, ਉਹਨਾਂ ਦੇ ਵਾਰਡਾਂ ਦੇ ਵਿੱਚ ਸਭ ਤੋਂ ਵੱਧ ਇਹ ਡੰਪ ਬਣਾਏ ਗਏ ਆ, ਕਿਤੇ ਇਸ ਤਰ੍ਹਾਂ ਦਾ ਕੋਈ ਖੁੰਦਕ ਤਾਂ ਨਹੀਂ ਕੱਢੀ ਜਾ ਰਹੀ?
ਐਮਸੀ ਵੀ ਸਾਡੇ ਨਾਲ ਵੀਰੇ ਬਹੁਤ ਨਾਲ ਖੜਦੇ ਨੇ ਵੀਰ ਜੀ ਦੇ, ਉੱਥੇ ਵੀ ਕਮੇਟੀ ਵਿੱਚ ਵੀ ਧਰਨੇ ਲਾਉਂਦੇ ਨੇ, ਉਹ ਨਾਲ ਖੜਦੇ ਨੇ ਸਾਡੇ। ਪਰ ਹੁਣ ਇਹ ਐਮਸੀਆਂ ਦਾ ਇਕੱਲਿਆਂ ਦਾ ਕੰਮ ਨਹੀਂ ਹੈਗਾ ਵੀਰ ਜੀ, ਇਹ ਜਦੋਂ ਕੋਈ ਉੱਪਰੋਂ ਹੁਣ ਕਮੇਟੀ ਦਾ ਹਾਂਜੀ ਸਾਰਾ ਕੰਮ ਆ। ਕਮੇਟੀ ਵੀ ਅਸੀਂ ਬਹੁਤ ਵਾਰੀ ਗਏ ਆ, ਅਸੀਂ ਧਰਨੇ ਵੀ ਲਾਇਆ ਰਾਏਕੋਟ ਅੱਡੇ ਧਰਨੇ ਵੀ, ਤੇ ਪਾਣੀ ਹੁਣ ਤਾਂ ਚਲੋ ਆਹ ਸੜਕ ਵੀਰ ਜੀ ਨੇ ਸਾਡੀ ਬਣਵਾਤੀ, ਸਾਡੇ ਅੰਦਰ ਪਾਣੀ ਵੜਦਾ ਸੀ ਘਰਾਂ ਦੇ, ਬਹੁਤ ਮੁਸ਼ਕਲ ਸੀ ਸਾਡੇ, ਹਫ਼ਤਾ ਹਫ਼ਤਾ ਅਸੀਂ ਅੰਦਰੋਂ ਨਹੀਂ ਸੀਗੇ ਨਿਕਲਦੇ। ਹੁਣ ਸਾਡੇ ਆ ਵੀਰ ਜੀ ਨੇ ਦੇਖੋ, ਇਹਨਾਂ ਦੇ ਆਪਦੇ ਅੱਗੇ ਤਾਂ ਬਣੀ ਨਹੀਂ ਸੜਕ, ਇਹਨਾਂ ਨੇ ਸਾਡੇ ਅੱਗਿਓਂ ਚਲੋ ਨਰਕ ਕੱਢਤਾ। ਸਾਡੇ ਘਰਾਂ ਦੇ ਅੰਦਰ ਪਾਣੀ ਵੜਦਾ ਸੀਗਾ, ਅਸੀਂ ਰੋਟੀ ਕਿਸੇ ਦੇ ਘਰੇ ਜਾ ਕੇ ਰੋਟੀ ਬਣਾਉਂਦੇ ਹੁੰਦੇ ਸੀਗੇ ਅਸੀਂ, ਕਿਉਂਕਿ ਸਾਡੇ ਰਸੋਈਆਂ ਦੇ ਵਿੱਚ ਵੀ ਪਾਣੀ ਵੜ ਜਾਂਦਾ ਸੀ, ਬਾਥਰੂਮਾਂ 'ਚ ਵੀ ਵੜ ਜਾਂਦਾ ਸੀਗਾ। ਹੁਣ ਅਸੀਂ ਆਪਣੇ ਘਰ ਹੀ ਉੱਚੇ ਕੀਤੇ ਆ, ਫਿਰ ਸੜਕ ਵੀ ਉੱਚੀ ਹੋ ਗਈ ਬਾਅਦ ਵਿੱਚ। ਹੁਣ ਇਹਨਾਂ ਦੇ ਐਮਸੀ ਦੇ ਅੱਗੇ ਤੁਸੀਂ ਦੇਖੋ, ਇਹਨਾਂ ਦੇ ਅੰਦਰ ਆਪਦੇ ਪਾਣੀ ਵੜਦਾ ਵਾ ਹਾਂਜੀ, ਤੇ ਪਰ ਸਾਨੂੰ ਐਂ ਹੀ ਆ ਵੀ ਸਾਡਾ ਆਹ ਸੁਣਵਾਈ ਜ਼ਰੂਰ ਹੋਵੇ, ਸਾਡੀ ਆਹ ਕੂੜਾ ਚੱਕਿਆ ਜਾਵੇ ਬਸ, ਸਾਡੀ ਹੋਰ ਕੋਈ ਮੰਗ ਨਹੀਂ ਹੈਗੀ।
ਜੀ। ਸੋ ਤਸਵੀਰਾਂ ਨੇ ਜਗਰਾਉਂ ਦੇ 6 ਨੰਬਰ ਵਾਰਡ ਦੀਆਂ, ਬੀਬੀਆਂ ਭੈਣਾਂ ਗੱਲਬਾਤ ਕਰ ਰਹੀਆਂ ਸੀ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕਿਸ ਤਰ੍ਹਾਂ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ। ਇਹਨਾਂ ਦੇ ਐਮਸੀ ਨੇ ਇਹ ਰੋਡ ਬਣਵਾਈ, ਬੇਸ਼ੱਕ ਇਹਨਾਂ ਦੇ ਆਪਦੇ ਘਰੇ ਪਾਣੀ ਵੜ ਜਾਂਦਾ, ਪਰ ਜਦੋਂ ਪਹਿਲਾਂ ਰੋਡ ਨਹੀਂ ਸੀ ਉਦੋਂ ਕੀ ਹਾਲ ਹੁੰਦਾ ਸੀ। ਤੇ ਇੱਧਰ ਦੁਬਾਰੇ ਤੁਹਾਨੂੰ ਤਸਵੀਰ ਦਿਖਾ ਦਈਏ, ਨਾਲ ਪਾਰਕ ਆ, ਕੋਲੇ ਧਾਰਮਿਕ ਸਥਾਨ ਵੀ ਨੇ, ਸਾਹਮਣੇ ਮੰਦਿਰ ਆ, ਪਰ ਲੋਕਾਂ ਦੇ ਇੱਥੋਂ ਦੀ ਲੰਘਣਾ ਦੁੱਭਰ ਆ। ਇਹ ਤਸਵੀਰਾਂ ਨੇ ਉਸ ਜਗਰਾਉਂ ਦੀਆਂ ਜਿਹਦੇ ਬਾਰੇ ਇੱਥੋਂ ਦੇ ਵਿਧਾਇਕ ਬੀਬੀ ਕਹਿੰਦੇ ਆ ਕਿ ਮੇਰਾ ਜਗਰਾਉਂ ਮੇਰਾ ਪਰਿਵਾਰ ਆ ਤੇ ਅਸੀਂ ਬਹੁਤ ਸਾਰੇ ਵਿਕਾਸ ਕਰਵਾਏ ਆ, ਵੱਡੇ ਵੱਡੇ ਫਲੈਕਸ ਬੋਰਡ ਤੇ ਹੋਰ ਹਰ ਤਰ੍ਹਾਂ ਦੀ ਮਸ਼ਹੂਰੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਕਿ ਇੰਨਾ ਅਸੀਂ ਵਿਕਾਸ ਕਰਵਾਤਾ। ਵਿਕਾਸ ਗਰਾਊਂਡ ਤੇ ਕਿੰਨਾ ਕੁ ਹੋਇਆ ਉਹ ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ। ਕੈਮਰਾਮੈਨ ਕੁਲਜੀਤ ਨਾਲ ਜਗਰਾਉਂ ਤੋਂ ਮੈਂ ਹਰਜਿੰਦਰ ਸਿੱਧੂ।